ਥੋਡੀਆਂ ਮੰਨ ਦੀਆਂ ਮਰਾਦਾਂ ਮੰਨ ਦੀਆਂ ਖੁਆਇਸ਼ਾਂ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਕਰ ਖੁਸ਼ੀਆਂ ਨਾਲ ਥੋਡੀਆਂ ਝੋਲੀਆਂ ਭਰਦਣ ਥੋੜੇ ਅੰਗ ਸੰਗ ਸਹਾਈ ਰਹਿਣ ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਸਦਾ ਹੀ ਉਹਨਾਂ ਦਾ ਨਾਮ ਜਪਦੇ ਰਹੀਏ ਔਰ ਉਹਨਾਂ ਦੇ ਚਰਨਾਂ ਨੇ ਨਾਲ ਜੁੜ ਕੇ ਭਜਨ ਕੀਰਤਨ ਸੱਚੇ ਰਸਤੇ ਤੇ ਚੱਲਣ ਦੀ ਗੁਰੂ ਸਾਹਿਬ ਸਮਤ ਸਮਰੱਥਾ ਬਖਸ਼ਿਸ਼ ਕਰਨ ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਪਿਆਰ ਇਤਫਾਕ ਚੜ੍ਹਦੀ ਕਲਾ ਖੁਸ਼ੀਆਂ ਇਹ ਸਭ ਨੂੰ ਭਰਪੂਰ ਸੱਚੇ ਪਾਤਸ਼ਾਹ ਕਿਰਪਾ ਕਰਨ ਮੇਰੀ ਹੀ दिली ਤਮੰਨਾ ਪੰਜਾਬ ਇਹ ਦੇਸ਼ ਸਾਡਾ ਬਹੁਤ ਤਰੱਕੀਆਂ ਕਰੇ ਖੁਸ਼ੀਆਂ ਮਾਣੋ ਪਰਿਵਾਰਿਕ ਇਤਫਾਕ ਪਰਿਵਾਰ ਚ ਪਿਆਰ ਤੰਦਰੁਸਤੀ ਔਰ ਗੁਰੂ ਸਾਹਿਬ ਸਦਾ ਹੀ ਸਾਡੇ ਛੋਟੇ ਸਾਰਿਆਂ ਦੇ ਸਾਡੇ ਸਾਰਿਆਂ ਦੇ ਅੰਗ ਸੰਸਾਹੀ ਰਹਿਣ ਕਿਰਪਾ ਕਰਨ ਬਹੁਤ ਬਹੁਤ ਨਵੇਂ ਸਾਲ ਦੀਆਂ ਸਮੁੱਚੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ